ਮੁੱਦਾ ਪੰਜਾਬ ਦੀ ਇੱਜ਼ਤ ਨਾਲ ਜੁੜਿਆ, ਪੰਜਾਬ ਦੀ ਅਣਖ ਨਾਲ ਜੁੜਿਆ ਤੇ ਪੰਜਾਬੀਆਂ ਨੂੰ ਬੇਵਕੂਫ ਬਣਾਉਣ ਨਾਲ ਵੀ ਹੁਣ ਜੁੜ ਗਿਆ। ਦੇਖੋ, ਪਹਿਲਾਂ ਤਾਂ ਭਗਵੰਤ ਮਾਨ ਨੇ ਇਹ ਕਿਹਾ ਵੀ ਛੱਬੀ ਜਨਵਰੀ ਦੇ ਵਿੱਚ ਵੀ ਪੰਜਾਬ ਦੀ ਜਿਹੜੀ ਝਾਕੀ ਆ ਉਹ ਪੇਸ਼ ਨਹੀਂ ਕੀਤੀ ਗਈ, ਜਾਣ ਕੇ ਰੋਕੀ ਗਈ। ਉਸ ਤੋਂ ਬਾਅਦ ਬੀਜੇਪੀ ਦੇ ਜਿਹੜੇ ਪ੍ਰਧਾਨ ਸੁਨੀਲ ਜਾਖੜ ਉਹ ਆ ਗਏ ਸਾਹਮਣੇ, ਉਹ ਕਹਿੰਦੇ ਵੀ ਝਾਕੀ ਤਾਂ ਰੋਕੀ ਐ ਕਿਉਂਕਿ ਝਾਕੀ ਤੇ ਸ਼ਹੀਦਾਂ ਨਾਲੋਂ ਵੱਧ ਕੇ ਭਗਵੰਤ ਮਾਨ ਦੀ ਤੇ ਕੇਜਰੀਵਾਲ ਦੀ ਫੋਟੋ ਲਾਈ ਹੈ। ਤੇ ਅੱਜ ਭਗਵੰਤ ਮਾਨ ਸਾਹਮਣੇ ਆਏ ਤੇ ਭਗਵੰਤ ਮਾਨ ਨੇ ਇੱਕ ਵੱਡਾ ਚੈਲੰਜ ਜਾਖੜ ਦੇ ਅੱਗੇ ਕਰਤਾ, ਸੁਨੀਲ ਜਾਖੜ ਦੇ। ਭਗਵੰਤ ਮਾਨ ਨੇ ਚੈਲੰਜ ਕੀਤਾ ਬੀਜੇਪੀ ਦੇ ਪ੍ਰਧਾਨ ਸੁਨੀਲ ਜਾਖੜ ਨੂੰ। ਭਗਵੰਤ ਮਾਨ ਕਹਿੰਦਾ ਵੀ ਦੇਖੋ, ਇਹ ਕਹਿੰਦੇ ਆ ਵੀ ਮੇਰੀ ਤੇ ਕੇਜਰੀਵਾਲ ਦੀ ਉੱਥੇ ਫੋਟੋ ਲਾਈ ਹੈ ਝਾਕੀ ਤੇ, ਤਾਂ ਰੱਦ ਕੀਤੀ ਹੈ। ਭਗਵੰਤ ਮਾਨ ਕਹਿੰਦਾ ਅਸੀਂ ਐਡੇ ਬੇਵਕੂਫ ਨਹੀਂ ਗੇ ਕਿ ਸ਼ਹੀਦਾਂ ਦੇ ਬਰਾਬਰ ਆਪਦੀ ਫੋਟੋ ਲਾਈਏ। ਭਗਵੰਤ ਮਾਨ ਕਹਿੰਦਾ ਮੇਰਾ ਚੈਲੰਜ ਹੈ ਜਾਖੜ ਨੂੰ, ਕਿਤੋਂ ਵੀ ਸਬੂਤ ਲਿਆ ਦੇਵੇ ਵੀ ਅਸੀਂ ਆਪਦੀ ਫੋਟੋ ਜਿਹੜੇ ਸ਼ਹੀਦਾਂ ਦੇ ਬਰਾਬਰ ਝਾਕੀ ਤੇ ਲਾਈ ਹੈ ਜਾਂ ਝਾਕੀ ਤੇ ਫੋਟੋ ਲਾਉਣ ਦੀ ਗੱਲ ਕੀਤੀ ਹੈ ਤਾਂ ਮੈਂ ਰਾਜਨੀਤੀ ਛੱਡ ਦਿਆਂਗਾ। ਇਹ ਗੱਲ ਭਗਵੰਤ ਮਾਨ ਨੇ ਕਹਿ ਦਿੱਤੀ। ਹੁਣ ਅੱਗੇ ਜਾਖੜ ਤੇ ਮਸਲਾ ਬਣ ਗਿਆ। ਹੁਣ ਬੀਜੇਪੀ ਦੇ ਪ੍ਰਧਾਨ ਜਾਖੜ ਸਾਹਿਬ ਕੀ ਕਰਨਗੇ? ਦੇਖੋ ਪੰਜਾਬੀਓ, ਇਹ ਮਸਲਾ ਫਜ਼ੂਲ ਨਾ ਸਮਝ ਲਿਓ, ਇਹਨੂੰ ਐ ਨਾ ਸਮਝ ਲਿਓ ਸਾਨੂੰ ਕੀ ਲੱਗੇ। ਗੱਲ ਸਿੱਧੀ ਸਿੱਧੀ ਇਹ ਆ, ਪਹਿਲੀ ਤਾਂ ਗੱਲ ਪੰਜਾਬ ਦੀ ਇੱਜ਼ਤ ਨਾਲ ਗੱਲ ਜੁੜੀ ਹੈ ਔਰ ਪੰਜਾਬੀਆਂ ਨੂੰ ਬੇਵਕੂਫ ਬਣਾਉਣ ਨਾਲ ਜੁੜੀ ਹੈ। ਪੰਜਾਬ ਦੀ ਇੱਜ਼ਤ ਨਾਲ ਗੱਲ ਐਦਾਂ ਜੁੜੀ ਹੈ ਵੀ ਹੋਵੇ ਗਣਤੰਤਰ ਦਿਵਸ ਛੱਬੀ ਜਨਵਰੀ ਜਾਂ ਪੰਦਰਾਂ ਅਗਸਤ ਤੇ ਸਭ ਤੋਂ ਵੱਧ ਕੁਰਬਾਨੀਆਂ ਆਜ਼ਾਦੀ ਦੇ ਵਿੱਚ ਦੇਣ ਵਾਲੇ, ਸਭ ਤੋਂ ਵੱਧ ਸ਼ਹੀਦੀਆਂ ਆਜ਼ਾਦੀ ਲਈ ਦੇਣ ਵਾਲੇ ਜਿਹੜੇ ਪੰਜਾਬੀ ਨੇ, ਉਹਨਾਂ ਦੀ ਝਾਕੀ ਉੱਥੇ ਵਿਖਾਈ ਨਾ ਜਾਵੇ। ਇਹ ਤਾਂ ਹੋ ਗਈ ਪੰਜਾਬ ਦੀ ਇੱਜ਼ਤ ਨਾਲ ਜੁੜੀ ਗੱਲ। ਹੁਣ ਪੰਜਾਬੀਆਂ ਨੂੰ ਬੇਵਕੂਫ ਕਿਵੇਂ ਬਣਾਉਣ ਨਾਲ ਜੁੜ ਗਈ? ਉਹ ਇਦਾਂ ਵੀ ਸੁਨੀਲ ਜਾਖੜ ਚੋਂ ਤੇ ਭਗਵੰਤ ਮਾਨ ਚੋਂ ਇੱਕ ਬੰਦਾ ਲਾਜ਼ਮੀ ਗੱਪ ਰੇੜ ਰਿਹਾ, ਝੂਠ ਮਾਰ ਰਿਹਾ ਔਰ ਪੰਜਾਬੀਆਂ ਨੂੰ ਬੇਵਕੂਫ ਬਣਾ ਰਿਹਾ। ਹੁਣ ਇਹ ਤੁਸੀਂ ਦੱਸਿਓ ਆਪਦੇ ਕਮੈਂਟ 'ਚ ਵੀ ਇਹਨਾਂ 'ਚੋਂ ਕੌਣ ਹੈ। ਵੈਸੇ ਤਾਂ ਸਾਰੀਆਂ ਸਿਆਸੀ ਪਾਰਟੀਆਂ ਰਾਜਨੀਤੀ ਵੋਟਾਂ ਦੀ ਜਦ ਖੇਡਦੀਆਂ ਨੇ ਤਾਂ ਆਪਾਂ ਨੂੰ ਬੇਵਕੂਫ ਬਣਾਉਂਦੀਆਂ ਨੇ, ਝੂਠੇ ਲਾਰੇ ਲਾਉਂਦੀਆਂ ਨੇ, ਪਰ ਇਸ ਮੁੱਦੇ ਤੇ ਜਿੱਥੇ ਪੰਜਾਬ ਦੀ ਇੱਜ਼ਤ ਜੁੜੀ ਹੈ ਉੱਥੇ ਇੱਕ ਪਾਰਟੀ ਬੀਜੇਪੀ ਜਾਂ ਫਿਰ ਆਮ ਆਦਮੀ ਪਾਰਟੀ, ਇੱਕ ਪਾਰਟੀ ਹੈ ਜਿਹੜੀ ਪੰਜਾਬੀਆਂ ਨੂੰ ਝੂਠ ਬੋਲ ਕੇ ਬੇਵਕੂਫ ਬਣਾ ਰਹੀ ਹੈ। ਉਹ ਕਿਹੜੀ ਪਾਰਟੀ ਹੋ ਸਕਦੀ ਹੈ, ਇਹ ਤੁਸੀਂ ਦੱਸਿਓ। ਦੇਖੋ, ਹੁਣ ਭਗਵੰਤ ਮਾਨ ਨੇ ਪਹਿਲਾਂ ਪ੍ਰੈਸ ਕਾਨਫਰੰਸ ਕੀਤੀ, ਮੁੱਖ ਮੰਤਰੀ ਪੰਜਾਬ ਨੇ। ਉਹਨੇ ਕਿਹਾ ਵੀ ਭਾਈ ਪਹਿਲਾਂ ਵੀ ਪਿਛਲੀ ਪੰਦਰਾਂ ਅਗਸਤ ਤੇ ਪੰਜਾਬ ਦੀ ਝਾਕੀ ਨਹੀਂ ਸੀ ਪੇਸ਼ ਕੀਤੀ, ਅਸੀਂ ਭੇਜੀ ਸੀ ਤੇ ਐਤਕੀ ਫੇਰ ਰੱਦ ਕਰ ਦਿੱਤੀ, ਜਿਹੜੀ ਕਿ ਪੰਜਾਬ ਦੇ ਸ਼ਹੀਦਾਂ, ਪੰਜਾਬ ਦੇ ਵਿਰਸੇ ਨਾਲ ਜੁੜੀ ਝਾਕੀ ਸੀ। ਉਸ ਤੋਂ ਬਾਅਦ ਬੀਜੇਪੀ ਆ ਗਈ। ਬੀਜੇਪੀ ਦੇ ਜਿਹੜੇ ਸੁਨੀਲ ਜਾਖੜ ਸਾਹਿਬ ਨੇ ਤੇ ਮਨਜਿੰਦਰ ਸਿਰਸਾ, ਉਹ ਉਹਨਾਂ ਨੇ ਮੋਰਚਾ ਸੰਭਾਲ ਲਿਆ। ਉਹ ਕਹਿੰਦੇ ਵੀ ਇਹ ਭਗਵੰਤ ਮਾਨ ਤਾਂ ਗੱਪ ਮਾਰਦਾ। ਉਹ ਕਹਿੰਦੇ ਬਈ ਸੁਨੀਲ ਜਾਖੜ ਨੇ ਕਿਹਾ ਪ੍ਰੈਸ ਕਾਨਫਰੰਸ ਕਰਕੇ ਬੜੀ ਟੌਰ ਦੇ ਨਾਲ, ਜਾਖੜ ਸਾਹਿਬ ਕਹਿੰਦੇ ਵੀ ਪਹਿਲੀ ਵਾਰ ਨਹੀਂ ਹੈ ਕਿ ਪੰਜਾਬ ਦੀ ਝਾਕੀ ਰੱਦ ਕੀਤੀ ਗਈ ਹੈ। ਸੁਨੀਲ ਜਾਖੜ ਕਹਿੰਦੇ ਵੀ ਪਿਛਲੇ ਕੁਝ ਸਾਲਾਂ 'ਚ ਨੌ ਵਾਰ ਤੇ ਮੋਦੀ ਦੇ ਕਾਰਜਕਾਲ 'ਚ ਚਾਰ, ਪੰਜ, ਛੇ ਵਾਰ ਪੰਜਾਬ ਦੀ ਝਾਕੀ ਜਿਹੜੀ ਆ ਉਹ ਉਹ ਗਣਤੰਤਰ ਦਿਵਸ ਤੇ ਪੰਦਰਾਂ ਅਗਸਤ ਤੇ ਨਹੀਂ ਵਿਖਾਈ ਗਈ। ਹੁਣ ਪਹਿਲੀ ਤਾਂ ਗੱਲ ਜਾਖੜ ਸਾਹਿਬ ਨੂੰ ਇਹ ਪੁੱਛਣਾ ਚਾਹੀਦਾ ਹੈ ਵੀ ਜਾਖੜ ਸਾਹਿਬ, ਇਹ ਬੜੀ ਕੁੱਤੇ ਮਾਰਨ ਵਾਲੀ ਗੱਲ ਹੈ, ਇਹ ਬੜੀ ਤੁਸੀਂ ਟੌਰ ਨਾਲ ਦੱਸ ਰਹੇ ਹੋ। ਤੁਹਾਡੀ ਪਾਰਟੀ ਅੱਜ ਬੀਜੇਪੀ ਤੇ ਬੀਜੇਪੀ ਦਾ ਕੇਂਦਰ 'ਚ ਰਾਜ ਹੈ ਤੇ ਦਸ ਸਾਲ ਪੂਰੇ ਹੋ ਗਏ ਨੇ, ਜੇ ਪੰਜਾਬ ਦੀ ਝਾਕੀ ਨਹੀਂ ਵਿਖਾਉਂਦੇ ਤੇ ਭਗਵੰਤ ਮਾਨ ਤਾਂ ਦੋ ਨੂੰ ਰੋਈ ਜਾਂਦਾ, ਤੁਸੀਂ ਨੌ ਦੱਸੀ ਜਾਂਦੇ ਹੋ, ਫਿਰ ਤਾਂ ਉਦੋਂ ਵੱਡੀ ਗੱਲ ਬਣ ਗਈ। ਪਰ ਉਸ ਤੋਂ ਬਾਅਦ ਜਾਖੜ ਸਾਹਿਬ ਨੇ ਇਹ ਕਿਹਾ ਵੀ ਦੇਖੋ, ਇਹ ਨਾ ਭਗਵੰਤ ਮਾਨ ਤੇ ਕੇਜਰੀਵਾਲ ਦੀ ਫੋਟੋ ਲਾਉਣ ਦਾ ਇਹਨਾਂ ਦਾ ਜਿਹੜਾ ਝੱਸ ਹੈ, ਜਿਹੜਾ ਇਹਨਾਂ ਦਾ ਚਾਅ ਹੈ, ਜਿਹੜੇ ਇਹਨਾਂ ਨੂੰ ਆਦਤ ਹੈ, ਉਹਦੇ ਕਰਕੇ ਝਾਕੀ ਰਿਜੈਕਟ ਹੋਈ ਹੈ। ਹੁਣ ਇੱਥੇ ਸਾਰਾ ਪੰਜਾਬ ਛੱਛੋ ਪੰਚ ਪੈ ਗਿਆ, ਪੈਣਾ ਹੀ ਸੀ, ਕਿਉਂਕਿ ਆਮ ਆਦਮੀ ਪਾਰਟੀ ਵੀ ਇੰਜ ਕਰਦੀ ਹੈ। ਜਿੱਥੇ ਕਿਤੇ ਭਗਵੰਤ ਮਾਨ ਦੀ ਫੋਟੋ ਲਾਈ ਜਾ ਰਹੀ ਹੈ, ਮੁਹੱਲਾ ਕਲੀਨਿਕਾਂ ਤੋਂ ਸ਼ੁਰੂ ਕਰਕੇ ਤੇ ਉਹ ਜਿਹੜੇ ਤੀਰਥ ਯਾਤਰਾ ਭੇਜੀ ਆ, ਉਹ ਜਿਹੜੇ ਬੈਗ ਦਿੱਤੇ ਨੇ ਉਹਨਾਂ ਤੱਕ ਮਾਨ ਸਾਹਿਬ ਦੀ ਫੋਟੋ ਲਾਈ ਹੈ। ਲੋਕੀ ਸ਼ੱਕ 'ਚ ਪੈ ਗਏ ਵੀ ਹੋ ਸਕਦਾ ਭਾਈ ਝਾਕੀ ਤੇ ਵੀ ਲਾਤੀ ਹੋਵੇ। ਸੁਨੀਲ ਜਾਖੜ ਇੰਨੇ ਵਿਸ਼ਵਾਸ ਨਾਲ ਕਹਿ ਰਿਹਾ, ਸੁਨੀਲ ਜਾਖੜ ਇੰਨੇ ਦਾਅਵੇ ਨਾਲ ਕਹਿ ਰਿਹਾ, ਤਾਂ ਫੇਰ ਭਾਈ ਹੋ ਸਕਦਾ ਇੱਕ ਜ਼ਿੰਮੇਵਾਰ ਬੰਦਾ ਸੁਨੀਲ ਜਾਖੜ, ਇੱਕ ਪਾਰਟੀ ਦਾ ਪੰਜਾਬ ਦਾ ਪ੍ਰਧਾਨ ਹੈ ਬੀਜੇਪੀ ਦਾ, ਜੇ ਉਹ ਕਹਿ ਰਿਹਾ ਹੈ ਤਾਂ ਹੋ ਸਕਦਾ ਭਾਈ ਕੇਜਰੀਵਾਲ ਤੇ ਭਗਵੰਤ ਮਾਨ ਦੀ ਫੋਟੋ ਉੱਥੇ ਸ਼ਹੀਦਾਂ ਦੀ ਝਾਕੀ 'ਚ ਵੀ ਲਾਤੀ ਹੋਵੇ। ਪਰ ਅੱਜ ਮੁੱਖ ਮੰਤਰੀ ਭਗਵੰਤ ਮਾਨ ਨੇ ਬਿਲਕੁਲ ਦੋ ਟੁੱਕ ਇੱਕ ਚੈਲੰਜ ਕਰਤਾ ਜਾਖੜ ਨੂੰ। ਉਹ ਕਹਿੰਦੇ ਜਾਖੜ ਸਬੂਤ ਦੇਵੇ ਸਾਡੀ ਫੋਟੋ ਕਿੱਥੇ ਲੱਗੀ ਹੈ, ਤੇ ਜਾਂ ਫਿਰ ਜਾਖੜ ਮਾਫੀ ਮੰਗੇ, ਤੇ ਜਾਂ ਫਿਰ ਮੈਂ ਸਬੂਤ ਦਿੰਦਾ ਤਾਂ ਮੈਂ ਰਾਜਨੀਤੀ ਛੱਡ ਦੂੰਗਾ। ਹੁਣ ਦੇਖੋ ਪਿਆਰਿਓ, ਇਹਦਾ ਸੱਚ ਕੀ ਹੋ ਸਕਦਾ ਹੈ? ਕਲੀਅਰ ਕੱਟ ਜਿਹੀ ਗੱਲ ਹੈ।
ਹਰ ਪਾਰਟੀ ਇੱਥੇ ਸਿਆਸਤ ਚਮਕਾਉਣ ਨੂੰ ਫਿਰਦੀ ਹੈ। ਇਹ ਤਾਂ ਪਤਾ ਹੀ ਹੈ ਕਿ ਹਰ ਪਾਰਟੀ ਜਿਹੜੀ ਹੈ ਉਹ ਸਿਆਸੀ ਲਾਹਾ, ਵੋਟ ਪੋਲਿਟਿਕਸ ਦਾ ਲਾਹਾ ਲੈਣਾ ਚਾਹੁੰਦੀ ਹੈ। ਤੇ ਇਹ ਜੇਕਰ ਜਿੰਨਾ ਕੁਝ ਵੀ ਭਗਵੰਤ ਮਾਨ ਜਾਂ ਕੇਜਰੀਵਾਲ ਹੋਰੀ ਕਰਦੇ ਨੇ, ਉਹ ਕਰਦੇ ਕਿਉਂ ਨੇ? ਇਸੇ ਲਈ ਕਰਦੇ ਨੇ ਵੀ ਵੱਧ ਵੋਟਾਂ ਜੋੜੀਆਂ ਜਾਣ ਪੰਜਾਬ ਦੀਆਂ। ਤੇ ਕੇਜਰੀਵਾਲ ਤੇ ਭਗਵੰਤ ਮਾਨ ਨੂੰ ਚੰਗੀ ਤਰ੍ਹਾਂ ਪਤਾ, ਆਮ ਆਦਮੀ ਪਾਰਟੀ ਨੂੰ ਚੰਗੀ ਤਰ੍ਹਾਂ ਪਤਾ ਹੈ ਵੀ ਜੇਕਰ ਸ਼ਹੀਦਾਂ ਦੇ ਬਰਾਬਰ ਝਾਕੀ 'ਚ ਫੋਟੋ ਲਾਤੀ ਤਾਂ ਲੈਣੇ ਦੇ ਦੇਣੇ ਪੈ ਜਾਣਗੇ। ਉਹਨਾਂ ਨੂੰ ਵੀ ਇੰਨੀ ਕੁ ਸਮਝ ਹੈਗੀ ਹੈ, ਕਿਉਂਕਿ ਜਿਹੜਾ ਕੁਛ ਉਹ ਕਰ ਰਹੇ ਨੇ ਕਰ ਤਾਂ ਆਖਰ ਸਿਆਸੀ ਫਾਇਦੇ ਲਈ ਰਹੇ ਨੇ।